ਹਾਂਜੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਉਸ ਪੰਜਾਬ ਦੀ ਬੱਚੀ ਦੀ ਜਿਹਦੇ ਅੱਜ ਕੱਲ ਅੰਡਰ ਚੌਦਾਂ ਦੇ ਵਿੱਚ ਫੁੱਲ ਚਰਚੇ ਨੇ। ਸੋ ਦੌੜ ਮੁਕਾਬਲਿਆਂ ਦੇ ਵਿੱਚ ਇਸ ਟਾਈਮ ਉਸ ਦੀ ਮੰਨ ਲਓ ਕਿ ਤੂਤੀ ਬੋਲਦੀ ਆ, ਝੰਡੀ ਆ ਉਸ ਬੱਚੀ ਦੀ ਪੰਜਾਬ ਦੀ ਦੀ। ਕਈ ਦੇਖਣ ਵਾਲੇ, ਪਸੰਦ ਕਰਨ ਵਾਲੇ ਉਸ ਨੂੰ ਫਲਾਈ ਕੌਰ ਦੇ ਫਲਾਈਂਗ ਕੌਰ ਦੇ ਨਾਂ ਨਾਲ ਵੀ ਜਾਣਦੇ ਆ। ਸੋ ਆਪਾਂ ਗੱਲ ਕਰ ਰਹੇ ਹਾਂ ਜੀ ਜਪਨੀਤ ਕੌਰ ਦੀ, ਲਹਿਰਾ ਗਾਗਾ ਤੋਂ। ਸੋ ਲਗਾਤਾਰ ਟੂਰਨਾਮੈਂਟਾਂ ਤੇ ਇੱਕ ਤੋਂ ਬਾਅਦ ਇੱਕ ਜਿੱਤ ਹਾਸਲ ਕਰ ਰਹੀ ਆ। ਜਿੱਤ ਵੀ ਇੱਕ ਬਹੁਤ ਵੱਡੇ ਫਰਕ ਦੇ ਨਾਲ ਹਾਸਲ ਕਰ ਰਹੀ ਆ। ਸੋ ਮਿਹਨਤ ਬੋਲਦੀ ਆ ਬੱਚੀ ਦੀ ਵੀ ਮਿਹਨਤ ਕੀਤੀ ਹੋਈ ਆ, ਗਰਾਊਂਡ ਵਰਕ ਲੱਗਿਆ ਹੋਇਆ। ਪੂਰਾ ਲਹਿਰਾ ਗਾਗਾ ਪਿੰਡ ਸੋ ਵਧਾਈ ਦਾ ਪਾਤਰ ਆ। ਨਾਲ ਹੀ ਵਧਾਈ ਦਾ ਪਾਤਰ ਆ ਨੇ ਇਹਨਾਂ ਦੇ ਕੋਚ ਸਾਹਿਬਾਨ ਮਨਪ੍ਰੀਤ ਸਿੰਘ ਜੀ ਲਹਿਰਾ ਗਾਗਾ, ਸੋ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਲਵਾਈ ਆ, ਜੋ ਅੱਜ ਆਪਾਂ ਨੂੰ ਗਰਾਊਂਡਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਜੇਕਰ ਕਿਸੇ ਨੂੰ ਪੁੱਛਿਆ ਜਾਵੇ ਨਾ ਵੀ ਕਿਸੇ ਐਥਲੀਟ ਦਾ ਸਰੀਰਕ ਬਣਤਰ ਐਥਲੀਟ ਦੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਤਾਂ ਮੰਨ ਲਓ ਜਪਨੀਤ ਕੌਰ ਤੋਂ ਵਧੀਆ ਉਦਾਹਰਨ ਤੁਹਾਨੂੰ ਨਹੀਂ ਮਿਲਣੀ ਆਪਣੇ ਨੇੜੇ ਤੇੜੇ। ਸੋ ਇੰਨੀ ਕੁ ਉਹਦੀ ਮੰਨ ਲਓ ਫਿਜ਼ੀਕਲੀ ਫਿੱਟ ਨੇ। ਬਾਕੀ ਚਲੋ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ 'ਚ ਜਪਨੀਤ ਕੌਰ ਦੇ ਜਿਹੜਾ ਜਿੱਤ ਦਾ ਫਾਸਲਾ ਉਹ ਵੱਧਦਾ ਜਾਂਦਾ ਜਾਂ ਫਿਰ ਕੋਈ ਪੰਜਾਬ ਦੀ ਧੀ ਇਹਨੂੰ ਘੱਟ ਕਰੂਗੀ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਮਿਹਰਬਾਨੀ।